ਡੀਜੀਪੀ ਸਾਹਿਬ ਪੰਜਾਬ ਦੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਗਦਾਸਪੁਰ ਪੁਲਿਸ ਨੂੰ ਬੜੀ ਕਾਮਯਾਬੀ ਮਿਲੀ ਹੈਗੀ 5 ਤਰੀਕ ਨੂੰ ਵੜੈਚ ਪਿੰਡ ਦੇ ਜਿਹੜੇ ਸਰਪੰਚ ਤੇ ਕਰ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ ਉਸ ਕੇਸ ਦੇ ਵਿੱਚ 5 ਤਰੀਕ ਨੂੰ ਜਿਹੜਾ ਹੈਗਾ 333 109 324 ਆ ਆਮ ਸਕਦੇਤਾ ਤੱਕ ਪੀਐਸ ਕਨਵਾਂਚ ਚਪਚਾ ਦਰਜ ਕੀਤਾ ਸੀਗਾ ਐਸਪੀ ਡੀ ਡੀਐਸਪੀ ਡੀ ਅਤੇ ਡੀਐਸਪੀ ਰੂਵਲ ਦੇ ਜਿਹੜੀ ਵੈਨ ਮਾਈਟ ਜਿਹੜੇ ਸੀਆਈਏਟੀ ਐਮ ਪੀਐਸ ਕਨਵਾਂ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਇਹਨਾਂ ਨੇ ਇਹਨਾਂ ਦੇ ਵੱਲੇ ਜਿਹੜੇ ਇਹਦੇ ਵਿੱਚ ਦੋ ਬੰਦੇ ਜਿਹੜੇ ਇਨਵੋਲਡ ਸੀ ਵਿਵਿੰਦ ਵਿਕੀ ਅਜੇਪਾਲ ਜਿਹੜਾ ਇਹਨਾਂ ਨੂੰ ਜਿਹੜਾ ਹੈਗਾ ਅਵੈਸਟ ਕਰ ਲਿਆ ਹੈਗਾ ਇਹਦੇ ਵਿੱਚ ਇੱਕ ਬਾਈਕ ਅਤੇ ਚਾਰ ਪਿਸਟਲ 11 ਰਾਉਂਡ ਜਿਹੜੇ ਹੈਗੇ ਦੀ ਕਵ ਹੋਇਆ ਇਸੇ ਦੀ ਕਵਰੀ ਦੌਰਾਨ ਜਿਹੜਾ ਹੈਗਾ ਅੱਗੇ ਫਰਦਰ ਇਨਵੈਸਟੀਗੇਸ਼ਨ ਚ ਜਿਹੜੀ ਹੈਗੀ 258 ਗ੍ਰਾਮ ਜਿਹੜੀ ਹੈਰੋਇਨ ਹੈ ਉਹ ਵੀ ਮਿਲੀ ਹੈਗੀ ਤਾਂ ਐਦੇ ਚ ਐਨਡੀਪੀਐਸ ਐਕਟ ਦਾ ਵੀ ਜਿਹੜਾ ਹੈਗਾ ਵਾਅਦਾ ਕੀਤਾ ਗਿਆ ਹੈਗਾ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਹੈਗੇ ਉਹ ਅਸੀਂ ਟੁਏਸ ਕਰੇ ਹੈਗੇ ਐਂਡ ਫਦਰ ਇਨਵੈਸਟੀਗੇਸ਼ਨ ਹੈਗੀ ਉਹ ਆਨਗoing ਹੈਗੀ